ਜਦੋਂ ਮੀਰੀ ਅਤੇ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨ ਕਰਨ ਗਏ ਤਾਂ ਅੱਗੋਂ ਸ਼੍ਰੀ ਚੰਦ ਜੀ ਨੇ ਬੜਾ ਪਿਆਰ ਦਿੱਤਾ। ਉਹਨਾਂ ਨੇ ਛੇਵੇਂ ਪਾਤਸ਼ਾਹ ਤੋਂ ਪੁੱਛਿਆ, ਆਪ ਜੀ ਦੇ ਕਿੰਨੇ ਸਾਹਿਬਜ਼ਾਦੇ ਹਨ? ਗੁਰੂ ਮਹਾਰਾਜ ਜੀ ਨੇ ਆਖਿਆ, ਪੰਜ ਹਨ ਜੀ। ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ, ਇਹਨਾਂ ਪੰਜਾਂ ਵਿੱਚੋਂ ਕੋਈ ਬਾਬਾ ਜੀ ਦਾ ਵੀ ਹੈ? ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਖਿਆ, ਪੰਜੇ ਬਾਬਾ ਜੀ ਦੇ ਹੀ ਹਨ ਜੀ, ਇਹਨਾਂ ਵਿੱਚੋਂ ਕੋਈ ਮਰਜ਼ੀ ਲੈ ਲਵੋ। ਫਿਰ ਬਾਬਾ ਸ਼੍ਰੀ ਚੰਦ ਜੀ ਨੇ ਬਾਬਾ ਗੁਰਦਿੱਤਾ ਜੀ ਦਾ ਹੱਥ ਫੜਿਆ ਤੇ ਕਿਹਾ, ਇਹ ਤੁਹਾਡਾ ਵੀ ਟਿੱਕਾ ਹੈ ਤੇ ਸਾਡਾ ਵੀ ਟਿੱਕਾ ਹੈ। ਫਿਰ ਉਹਨਾਂ ਨੇ ਆਪਣੀ ਗੁਰਗੱਦੀ ਬਾਬਾ ਗੁਰਦਿੱਤਾ ਜੀ ਨੂੰ ਦੇ ਦਿੱਤੀ ਤੇ ਕਿਹਾ, ਹੁਣ ਇਹ ਦੀਨ ਦੁਨੀਆ ਦਾ ਟਿੱਕਾ ਹੈ। ਬਾਬਾ ਜੀ ਮਹਾਰਾਜ ਨੂੰ ਕਹਿਣ ਲੱਗੇ, ਗੁਰੂ ਨਾਨਕ ਦੇ ਘਰ ਮੀਰੀ ਅਤੇ ਪੀਰੀ ਦੀ ਦਾਤ ਤਾਂ ਪਹਿਲਾਂ ਹੀ ਸੀ, ਇਹ ਫਕੀਰੀ ਸਾਡੇ ਕੋਲੋਂ ਲੈ ਲਵੋ। ਮੀਰੀ ਵੀ ਤੁਹਾਡੇ ਪਾਸ, ਪੀਰੀ ਵੀ ਤੁਹਾਡੇ ਪਾਸ ਤੇ ਫਕੀਰੀ ਵੀ ਤੁਹਾਡੇ ਪਾਸ। ਗੁਰੂ ਮਹਾਰਾਜ ਬਹੁਤ ਪ੍ਰਸੰਨ ਹੋਏ ਤੇ ਕਹਿਣ ਲੱਗੇ, ਆਪ ਜੀ ਦੀ ਹੀ
ਬਖਸ਼ਿਸ਼ ਹੈ।